ਸ਼੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਮਹਾਰਾਜ, ਪਵਿੱਤਰ ਬਾਣੀ ਆਸਾ ਦੀ ਵਾਰ। ਅੱਜ ਆਪਾਂ ਉਸ ਵਾਰ ਦੇ ਵਿੱਚੋਂ ਹੀ ਗੁਰੂ ਨਾਨਕ ਪਾਤਸ਼ਾਹ ਜੀ ਦਾ ਸ਼ਲੋਕ ਉਹ ਵਿਚਾਰਨਾ ਹੈ। ਗੁਰੂ ਸਾਹਿਬ ਜੀ ਬਖਸ਼ਿਸ਼ ਕਰਦੇ ਨੇ ਮਹਿਲਾ ਪਹਿਲਾ। ਲੱਖ ਨੇਕੀਆਂ ਚੰਗਿਆਈਆਂ, ਲੱਖ ਪੁੰਨਾ ਪਰਵਾਨ। ਬੇਨਤੀ ਕਰਾਂ ਜੀ, ਪਹਿਲਾਂ ਆਪਾਂ ਪੂਰਾ ਸ਼ਬਦ ਵਿਚਾਰਨਾ ਹੈ, ਸਾਨੂੰ ਸਮਝ ਤਾਂ ਲੱਗੇਗੀ। ਪਹਿਲਾਂ ਪੂਰਾ ਸ਼ਬਦ ਵਿਚਾਰ ਲਈਏ, ਫਿਰ ਆਪਾਂ ਅੱਗੇ ਇਹਨੂੰ ਹੋਰ ਵਿਚਾਰਨ ਦਾ ਯਤਨ ਕਰਾਂਗੇ, ਸਮਝਣ ਦਾ ਯਤਨ ਕਰਾਂਗੇ। ਪਹਿਲਾਂ ਸ਼ਬਦ ਵੱਲ ਤਵੱਜੋ ਦਿਆ ਜੀ। ਸਾਹਿਬ ਜੀ ਕਹਿੰਦੇ ਲੱਖ ਨੇਕੀਆਂ ਚੰਗਿਆਈਆਂ, ਲੱਖਾਂ ਨੇਕੀ ਦੇ ਚ ਕੰਮ ਕੀਤੇ ਹੋਣ। ਮਨੁੱਖ ਨੇ ਲੱਖਾਂ ਹੀ ਨੇਕੀ ਦੇ ਕੰਮ ਕੀਤੇ ਹੋਣ। ਲੱਖ ਪੁੰਨਾ ਪਰਵਾਨ, ਪੁੰਨਾ ਦਾ ਭਾਵ ਹੈ ਜੀ ਧਰਮ ਦੇ ਕੰਮ। ਲੱਖਾਂ ਹੀ ਕੰਮ ਧਰਮ ਦੇ ਕੀਤੇ ਹੋਣ। ਪਰਵਾਨ ਦਾ ਭਾਵ ਲੋਕਾਂ ਦੇ ਨਜ਼ਰਾਂ ਦੇ ਵਿੱਚ ਪ੍ਰਵਾਨ ਚੜ੍ਹਿਆ ਹੋਵੇ, ਲੋਕ ਆਖਦੇ ਹੋਣ ਬੜਾ ਪੁੰਨ ਕਰਦਾ ਹੈ, ਲੋਕ ਆਖਦੇ ਹੋਣ ਵੀ ਬੜਾ ਹੀ ਚੰਗੇ ਕੰਮ ਕਰਦਾ ਹੈ, ਇਹ ਕਰਦਾ ਹੋਵੇ ਮਨੁੱਖ। ਲੱਖ ਨੇਕੀਆਂ ਚੰਗਿਆਈਆਂ, ਲੱਖ ਪੁੰਨਾ ਪਰਵਾਨ, ਲੱਖ ਤਪ ਉੱਪਰ ਤੀਰਥਾਂ, ਤੀਰਥਾਂ ਤੇ ਜਾ ਕੇ ਲੱਖਾਂ ਤਪ ਸਾਧਦਾ ਹੋਵੇ, ਤਪ ਕਰਦਾ ਹੋਵੇ ਤੀਰਥਾਂ ਤੇ ਜਾ ਕੇ। ਲੱਖ ਤਪ ਉੱਪਰ ਤੀਰਥਾਂ, ਤੀਰਥਾਂ ਦੇ ਉੱਤੇ ਜਾ ਕੇ। ਸਹਿਜ ਜੋਗ ਬੇਬਾਨ, ਬੇਬਾਨ ਦਾ ਭਾਵ ਇੱਥੇ ਜੀ ਜੰਗਲ ਹੈ। ਜੰਗਲਾਂ 'ਚ ਬੈਠ ਕੇ ਸਮਾਧੀ ਲਾ ਕੇ ਬੈਠਾ ਹੋਵੇ, ਉੱਥੇ ਸਮਾਧੀ ਲਾਈ ਹੋਵੇ ਉਹਨੇ ਜੰਗਲਾਂ 'ਚ। ਫਿਰ ਮੈਂ ਸ਼ਬਦ ਸਾਂਝਾ ਕਰਦਿਆਂ, ਲੱਖ ਤਪ ਉੱਪਰ ਤੀਰਥਾਂ, ਸਹਿਜ ਜੋਗ ਬੇਬਾਨ, ਲੱਖ ਸੁਰਤਣ ਸੰਗਰਾਮ ਰਣ ਮੈਂ। ਸੂਰਮੇ ਜਿਹੜੇ ਨੇ ਰਣ ਭੂਮੀਆਂ ਵਿੱਚ ਸੂਰਮੇ ਬੇਅੰਤ ਆਪਣੀ ਬਹਾਦਰੀ ਵਿਖਾਉਂਦੇ ਹੋਣ। ਰਣ ਮੈਂ ਛੁੱਟੈ ਪ੍ਰਾਣ, ਪ੍ਰਾਣ ਦਾ ਭਾਵ ਇੱਥੇ ਹੈ ਜੀ ਪ੍ਰਾਣ ਨਿਕਲਣੇ, ਚਲਾ ਜਾਣਾ ਸੰਸਾਰ ਤੋਂ।
ਕਹਿੰਦੇ ਮੈਦਾਨੇ ਜੰਗ ਦੇ ਵਿੱਚ ਉਸ ਬਹਾਦਰਾਂ ਦੇ ਪ੍ਰਾਣ ਵੀ ਚਲੇ ਜਾਣ, ਇਹ ਸਭ ਕੁਝ ਕਰਦਾ ਹੋਵੇ ਜਾਂ ਹੁੰਦਾ ਹੋਵੇ। ਲੱਖ ਸੂਰਤਨ ਸੰਗਰਾਮ ਰਣ ਮੈਂ ਛੂਟੈ ਪ੍ਰਾਣ, ਲੱਖ ਸੁਰਤੀ ਲੱਖ ਗਿਆਨ ਧਿਆਨ। ਲੱਖਾਂ ਹੀ ਢੰਗ ਤਰੀਕਿਆਂ ਨਾਲ ਸੁਰਤ ਪਕਾਈ ਪਕਾਈ ਜਾਂਦਾ ਹੋਵੇ ਜਾਂ ਪਕਾਉਂਦਾ ਹੋਵੇ, ਗਿਆਨ ਦੀ ਚਰਚਾ ਕੀਤੀ ਹੋਵੇ, ਭਾਵੇਂ ਧਿਆਨ ਦਾ ਤਰੀਕੇ ਵਰਤੇ ਹੋਣ ਸੁਰਤ ਨੂੰ ਜੋੜਨ ਦੇ, ਪੜ੍ਹੀਐ ਪਾਠ ਪੁਰਾਣ, ਪਾਠ ਵੀ ਕੀਤੇ ਹੋਣ, ਧਾਰਮਿਕ ਪੁਸਤਕਾਂ ਵੀ ਬੇਅੰਤ ਪੜ੍ਹੀਆਂ ਹੋਣ ਜਾਂ ਧਾਰਮਿਕ ਗ੍ਰੰਥ ਵੀ ਪੜ੍ਹੇ ਹੋਣ ਨੇ। ਜਿਨ ਕਰਤੈ ਕਰਨਾ ਕੀਆ ਲਿਖਿਆ ਆਵਣ ਜਾਣ, ਜਿਸ ਪਰਮਾਤਮਾ ਨੇ ਸੰਸਾਰ ਬਣਾਇਆ ਤੇ ਆਣ ਜਾਣ ਦਾ ਨਿਯਮ ਤੈਅ ਕੀਤਾ ਹੋਇਆ ਸੰਸਾਰ ਦੇ ਅੰਦਰ, ਉਹਦੀ ਬਖਸ਼ਿਸ਼ ਦਾ ਹੋਣਾ ਬੜਾ ਜ਼ਰੂਰੀ ਹੈ। ਹੁਣ ਸਾਰੇ ਸ਼ਬਦ ਦਾ ਨਿਚੋੜ ਲਾਸਟ ਪੰਕਤੀ 'ਚ ਹੈ ਜੀ, ਨਾਨਕ ਮਤੀ ਮਿਥਿਆ। ਹੁਣ ਉੱਤੇ ਆਪਾਂ ਜਿੰਨਾ ਕੁਝ ਵੀ ਬਿਆਨ ਕੀਤਾ ਹੈ ਨਾ, ਇਹ ਸਾਰੀ ਮਤ ਮਿੱਥੀ ਹੈ। ਜੇ ਕਰਮ ਸੱਚਾ ਨਿਸ਼ਾਨ, ਕਰਮ ਦਾ ਭਾਵ ਬਖਸ਼ਿਸ਼, ਜੇ ਉਹਦੀ ਬਖਸ਼ਿਸ਼ ਨਹੀਂ ਹੈ, ਸਾਡੇ ਕੋਲ ਨਾਮ ਨਹੀਂ ਹੈ, ਬੰਦਗੀ ਨਹੀਂ ਹੈ, ਇਹ ਸਾਰੀ ਮਤ ਜਿਹੜੀ ਹੈ ਮਿੱਥਿਆ, ਵਿਅਰਥ ਹੈ। ਨਾਨਕ ਮਤੀ ਮਿੱਥਿਆ, ਮਿੱਥਿਆ ਦਾ ਭਾਵ ਵਿਅਰਥ, ਵਿਕਾਰ। ਕਰਮ ਸੱਚਾ ਨਿਸ਼ਾਨ, ਜੇ ਉਹਦੀ ਬਖਸ਼ਿਸ਼ ਨਹੀਂ ਹੈ, ਜੇ ਨਾਮ ਨਹੀਂ ਹੈ ਤੇ ਫਿਰ ਦਰਗਾਹ ਚ ਕਬੂਲ ਨਹੀਂ ਹੋ ਸਕਦਾ। ਹੁਣ ਸਮਝ ਲਈਏ ਆਪਾਂ, ਜੇ ਮਨੁੱਖ ਕੋਲ ਨਾਮ ਨਹੀਂ, ਬੰਦਗੀ ਨਹੀਂ, ਸਿਮਰਨ ਨਹੀਂ, ਜੋ ਪਰਮਾਤਮਾ ਨਾਲ ਨਹੀਂ ਜੁੜਿਆ, ਫਿਰ ਸਾਹਿਬ ਕਹਿੰਦੇ ਲੱਖਾਂ ਨੇਕੀਆਂ ਚੰਗਿਆਈਆਂ ਵੀ ਕੀਤੀਆਂ ਹੋਣ ਉਹਨੇ, ਤੀਰਥਾਂ ਤੇ ਬੈਠ ਕੇ ਤਪ ਵੀ ਕੀਤਾ ਹੋਵੇ, ਜੰਗਲਾਂ 'ਚ ਬਹਿ ਕੇ ਸਾਧਨਾ ਵੀ ਸਾਧੀ ਹੋਵੇ ਉਹਨੇ, ਮੈਦਾਨੇ ਜੰਗ 'ਚ ਵੀ ਜੂਝਿਆ ਹੋਵੇ, ਸਾਹਿਬ ਕਹਿੰਦੇ ਉਹ ਦਰਗਾਹ 'ਚ ਕਬੂਲ ਨਹੀਂ ਹੋ ਸਕਦੇ ਜੇ ਨਾਮ ਨਹੀਂ ਹੈ ਤਾਂ, ਜੇ ਬੰਦਗੀ ਨਹੀਂ ਹੈ ਤਾਂ। ਹਾਂ, ਲੱਖ ਪੁੰਨਾ ਪ੍ਰਵਾਨ, ਪ੍ਰਵਾਨ ਦਾ ਭਾਵ ਲੋਕਾਂ ਦੀ ਨਿਗਾਹ 'ਚੋਂ ਪ੍ਰਵਾਨ ਚੜੇ ਹੋਣ, ਭਾਵੇਂ ਲੋਕਾਂ ਦੀ ਨਿਗਾਹ ਵਿੱਚ ਚੰਗੇ ਬਣੇ ਹੋਣ, ਪਰ ਰੱਬ ਦੀ ਦਰਗਾਹ 'ਚ ਕਬੂਲ ਨਹੀਂ ਹੈ ਉਹ।
ਕਬੂਲ ਨਹੀਂ ਹੋ ਸਕਦੇ ਜੇ ਉਹਨਾਂ ਕੋਲ ਬੰਦਗੀ ਨਹੀਂ, ਨਾਮ ਨਹੀਂ। ਹੁਣ ਤੁਸੀਂ ਇੱਕ ਬਚਨ ਸਾਰੇ ਪੜ੍ਹਦੇ ਹੋ ਜੀ ਜਪਜੀ ਸਾਹਿਬ ਦੇ ਅੰਦਰ, ਤੀਰਥ ਤਪ ਦਇਆ ਦਤ ਦਾਨ ਜੇ ਕੋ ਪਾਵੈ ਤਿਲ ਕਾ ਮਾਨ। ਤੀਰਥ ਯਾਤਰਾ ਕਰਦਾ ਹੋਵੇ, ਉੱਥੇ ਤਪ ਕਰਦਾ ਹੋਵੇ, ਦਾਨ ਵੀ ਬੇਅੰਤ ਕਰਦਾ ਹੋਵੇ, ਜੇ ਉਹਨੂੰ ਮਿਲੇਗੀ ਵਡਿਆਈ ਤਾਂ ਤਿਲ ਮਾਤਰ ਬਸ, ਇਸ ਤੋਂ ਵੱਧ ਨਹੀਂ ਹੈ। ਗੱਲ ਤਾਂ ਅੰਦਰ ਦੀ ਹੈ ਜੀ। ਮੇਰੇ ਵਰਗਾ ਤੀਰਥਾਂ ਤੇ ਜਾਂਦਾ ਹੋਵੇ, ਪੁੰਨ ਕਰਦਾ, ਪਰ ਮਨ 'ਚ ਮੈਲ ਹੋਵੇ, ਫਿਰ ਵੀ ਸਾਹਿਬ ਨੇ ਕਹਿਤਾ ਵੀ ਭਲਿਆ ਤਿਲ ਮਾਤਰ ਮਿਲ ਜੇਗੀ ਵਡਿਆਈ, ਬਹੁਤੀ ਨਹੀਂ। ਤੀਰਥ ਤਪ ਦਇਆ ਦਤ ਦਾਨ ਜੇ ਕੋ ਪਾਵੈ ਤਿਲ ਕਾ ਮਾਨ, ਸੁਣਿਆ ਮੰਨਿਆ ਮਨ ਕੀਤਾ ਭਾਉ। ਆ ਜ਼ਰੂਰੀ ਹੈ। ਜੇ ਇਹ ਨਹੀਂ ਹੈ ਤਾਂ ਫਿਰ ਸਾਹਿਬ ਜੀ ਕਹਿੰਦੇ ਜਿੰਨੇ ਮਰਜ਼ੀ ਧਾਰਮਿਕ ਯਾਤਰਾ ਕੀਤੀ ਹੋਵੇ, ਤੀਰਥਾਂ ਤੇ ਗਿਆ ਹੋਵੇ, ਪੁੰਨ ਦਾਨ ਕੀਤਾ ਹੋਵੇ, ਕੁਝ ਨਹੀਂ ਮਿਲਣਾ। ਬੇਨਤੀ ਕੀਤੀ ਵੀ ਤਿਲ ਮਾਤਰ। ਮਨ ਕੀਤਾ ਭਾਉ ਅੰਤਰਗਤ ਤੀਰਥ ਮਲ ਨਾਉ। ਉਹਨਾਂ ਮਨੁੱਖਾਂ ਨੇ ਅਸਲ ਵਿੱਚ ਤੀਰਥ ਨਹਾਤਾ ਹੈ ਜਿਨ੍ਹਾਂ ਨੇ ਨਾਮ ਨੂੰ ਸੁਣਿਆ, ਮੰਨਿਆ, ਫਿਰ ਮੰਨ ਕੇ ਅੰਦਰ ਪ੍ਰੇਮ ਤੇ ਪਿਆਰ ਪੈਦਾ ਕਰ ਲਿਆ। ਸਾਹਿਬ ਕਹਿੰਦੇ ਉਹਨਾਂ ਨੇ ਆਪਣੇ ਅੰਦਰ ਦੀ ਮੈਲ ਉਤਾਰੀ। ਫਿਰ ਉਹ ਕੀ ਆਖਦੇ ਨੇ? ਸਭ ਗੁਣ ਤੇਰੇ ਮੈਂ ਨਾਹੀ ਕੋਈ, ਬਿਨ ਗੁਣ ਕੀਤੇ ਭਗਤ ਨਾ ਹੋਏ। ਹੁਣ ਪੰਕਤੀ ਦੇਖੋ ਜੀ, ਬਿਨ ਗੁਣ ਕੀਤੇ ਭਗਤ ਨਾ ਹੋਏ, ਉੱਥੇ ਤੱਤੇ ਨੂੰ ਸਿਹਾਰੀ ਹੈ ਜੀ। ਉਹਦੇ ਗੁਣਾਂ ਤੋਂ ਬਗੈਰ ਭਗਤੀ ਨਹੀਂ ਹੈ ਕੋਈ। ਜੇ ਉਹਦੇ ਗੁਣ ਤੁਹਾਡੇ ਕੋਲ ਹੈ ਤਾਂ ਭਗਤੀ ਹੈ ਜੀ। ਜੇ ਤੁਸੀਂ ਅੰਮ੍ਰਿਤ ਵੇਲਾ ਸਾਂਭਦੇ ਹੋ, ਇਹ ਭਗਤੀ ਹੈ ਸਭ ਤੋਂ ਵੱਡੀ। ਆਪਣਾ ਨੇਮ ਸਾਂਭਦੇ ਹੋ, ਭਗਤੀ ਹੈ। ਰੋਜ਼ ਸੰਗਤ ਵਿੱਚ ਬੈਠਦੇ ਹੋ, ਭਗਤੀ ਹੈ ਜੀ। ਇਹੋ ਤਾਂ ਗੁਣ ਹੈ ਨਾ। ਜੇ ਇਹ ਗੁਣ ਨਹੀਂ ਹੈ ਸਾਡੇ ਕੋਲ, ਫਿਰ ਲੱਖ ਨੇਕੀਆਂ ਚੰਗਿਆਈਆਂ ਇਹਦੇ ਨਾਲ ਕਬੂਲ ਨਹੀਂ ਹੋ ਸਕਦਾ। ਹਾਂ, ਤਿਲ ਮਾਤਰ ਵਡਿਆਈ ਮਿਲ ਜਾਣੀ। ਇੱਕ ਸ਼ਬਦ ਮੈਂ ਸਾਂਝਾ ਹੋਰ ਕਰਨ ਲੱਗਿਆ ਸਮਝਣ ਲਈ। ਉਹ ਸ਼ਬਦ ਦੇ ਨਾਲ ਮੈਂ, ਮੈਂ ਦੋ ਤਿੰਨ ਹੀ ਪੰਕਤੀਆਂ ਮੈਂ ਸਾਂਝੀਆਂ ਕਰਨੀਆਂ ਤੁਹਾਡੇ ਨਾਲ, ਕਿਉਂਕਿ ਅਸ਼ਟਪਦੀ ਇਹ ਬੜਾ ਲੰਬਾ ਸ਼ਬਦ ਹੈ। ਉਹਦੀ ਹਰ ਪੰਕਤੀ ਨਾਲ ਮੈਂ ਰਹਾਉ ਦਾ ਬੰਦ ਜੋੜਨਾ ਤਾਂ ਕਿ ਗੱਲ ਪਕੜ ਚ ਆਵੇ। ਦੇਖੋ, ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਜੀ ਨੇ ਬੜੀ ਪਿਆਰੀ ਬਖਸ਼ਿਸ਼ ਕੀਤੀ ਹੋਈ ਹੈ ਜੀ। ਬਸ ਅਸੀਂ ਥੋੜਾ ਜਿਹਾ ਸਮਝਣ ਦੇ ਲਈ ਪਿੱਛੇ ਹਾਂ। ਜੇ ਅਸੀਂ ਗੁਰਬਾਣੀ ਨੂੰ ਸਮਝ ਲਈਏ ਨਾ, ਤਾਂ ਬੜੇ ਭਰਮ ਭੁਲੇਖੇ ਦੂਰ ਹੋ ਸਕਦੇ ਸਾਡੇ।
ਗੁਰੂ ਨਾਨਕ ਦੇਵ ਪਾਤਸ਼ਾਹ ਜੀ ਮਹਾਰਾਜ ਜੀ ਨੇ ਉਹ ਰਸਤੇ ਬੰਦ ਕਰ ਦਿੱਤੇ ਸਨ ਜਿਸ ਰਸਤਿਆਂ ਤੇ ਚੱਲ ਕੇ ਕੇਵਲ ਕਰਮ ਕਾਂਡ ਤੇ ਭਰਮ ਹੀ ਮਿਲਦੇ ਸਨ। ਉਹ ਰਸਤੇ ਸਾਰੇ ਬੰਦ ਕੀਤੇ ਸਨ ਗੁਰੂ ਸਾਹਿਬ ਜੀ ਨੇ। ਉਹ ਗੱਲ ਵੱਖਰੀ ਵੀ ਅੱਜ ਅਸੀਂ ਖੋਲ੍ਹ ਲਈ। ਉਹ ਕਮੀ, ਮੈਂ ਫਿਰ ਬੇਨਤੀ ਕਰਾਂ ਜੀ, ਕਮੀ ਤਾਂ ਇੱਥੇ ਹੀ ਆਉਂਦੀ ਵੀ ਅਸੀਂ ਸਮਝਿਆ ਨਹੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ। ਜੇ ਅਸੀਂ ਇਹਨੂੰ ਸਮਝ ਲਈਏ ਨਾ, ਤੇ ਜਿਹੜੇ ਰਸਤੇ ਬੰਦ ਕੀਤੇ ਗੁਰੂ ਨਾਨਕ ਪਾਤਸ਼ਾਹ ਨਹੀਂ ਜਾਵਾਂਗੇ, ਸਾਨੂੰ ਸਮਝ ਆ ਜਾਏਗੀ ਨਾ ਵੀ ਰਸਤੇ ਕਿਉਂ ਬੰਦ ਕੀਤੇ ਸਨ ਸਾਹਿਬ ਜੀ ਨੇ। ਉਹ ਰਸਤੇ ਬੰਦ ਕੀਤੇ ਜਿਨ੍ਹਾਂ ਤੇ ਭਰਮ ਸਨ, ਕਰਮ ਕਾਂਡ, ਨਾਮ ਤੇ ਹੀ ਦਿੱਤਾ ਜਾਂਦਾ ਸੀ ਵੀ ਧਰਮ ਦਾ ਰਸਤਾ ਏ, ਰੱਬੀ ਰਸਤਾ ਏ, ਪਰ ਉੱਥੇ ਰੱਬ ਮਿਲਦਾ ਨਹੀਂ ਸੀ। ਚਾਹੇ ਜੰਗਲਾਂ 'ਚ ਬੈਠਾ ਸੀ, ਸਮਾਧੀ ਲਾ ਕੇ ਬੈਠਾ, ਸੁਮੇਰ ਪਰਬਤਾਂ 'ਚ ਬੈਠਾ। ਹੁਣ ਮੈਂ ਛੋਟੀ ਜਿਹੀ ਉਦਾਹਰਨ ਦੇ ਦੇਣਾ, ਗੁਰੂ ਨਾਨਕ ਪਾਤਸ਼ਾਹ ਜੀ ਗੋਰਖ ਮਤਾ ਜਾਂਦੇ ਨੇ। ਗੋਰਖ ਮਤਾ ਪਹਿਲਾ ਨਾਮ ਸੀ, ਗੁਰੂ ਨਾਨਕ ਪਾਤਸ਼ਾਹ ਜੀ ਦੇ ਜਾਣ ਤੋਂ ਬਾਅਦ ਉਹ ਨਾਨਕ ਮਤਾ ਬਣ ਗਿਆ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਜੀ ਨੇ ਉਹ ਰਸਤਾ ਬੰਦ ਕਰ ਦਿੱਤਾ ਤੇ ਆਪਣੀ ਮੱਤ ਵਰਤਾ ਦਿੱਤੀ। ਜੰਗਰਨਾਥ ਤੇ ਭੰਗਰਨਾਥ ਦੋ ਬੜੇ ਵੱਡੇ ਇਹ ਆਗੂ ਸਨ ਜੋਗੀਆਂ ਦੇ ਜੀ। ਤੇ ਗੁਰੂ ਪਾਤਸ਼ਾਹ ਜੀ ਨੇ ਇੱਕੋ ਹੀ ਗੱਲ ਆਖੀ ਨਾ ਵੀ ਇੱਕ ਗੱਲ ਦੱਸੋ ਮੈਨੂੰ, ਘਰ-ਬਾਰ ਸਭ ਕੁਝ ਤਿਆਗ ਕੇ ਆ ਗਏ ਤੁਸੀਂ, ਘਰ ਗ੍ਰਸਤੀ ਤਿਆਗ ਦਿੱਤੀ, ਮਾਂ ਪਿਓ ਨੂੰ ਛੱਡਤਾ, ਬੱਚਿਆਂ ਨੂੰ ਛੱਡਤਾ ਤੁਸੀਂ, ਮੈਨੂੰ ਇੱਕ ਗੱਲ ਦੱਸੋ, ਜਿਹੜਾ ਬੱਚਾ ਪ੍ਰੀਖਿਆ ਤੋਂ ਭੱਜਦਾ ਹੋਵੇ ਕਿ ਉਹ ਚੰਗਾ ਵਿਦਿਆਰਥੀ ਹੋਵੇਗਾ, ਕਿ ਉਹ ਕਾਮਯਾਬ ਹੋਵੇਗਾ, ਸਫਲ ਵਿਦਿਆਰਥੀ ਮੰਨਾਂਗੇ ਅਸੀਂ ਉਹਨੂੰ? ਕਹਿੰਦੇ ਨਹੀਂ, ਜਿਹੜਾ ਪ੍ਰੀਖਿਆ ਤੋਂ ਭੱਜ ਗਿਆ ਉਹ ਕਿਵੇਂ ਸਫਲ ਹੋਵੇ? ਕਹਿੰਦੇ ਘਰ ਗ੍ਰਸਤੀ ਤਾਂ ਇੱਕ ਪ੍ਰੀਖਿਆ, ਥਾਂ ਥਾਂ ਤੇ ਪ੍ਰੀਖਿਆ ਜੀ ਘਰ ਗ੍ਰਸਤੀ 'ਚ। ਕਹਿੰਦੇ ਤੁਸੀਂ ਉਸ ਘਰ ਗ੍ਰਸਤੀ ਨੂੰ ਛੱਡ ਕੇ ਭੱਜੇ ਆਏ, ਉਹਨੂੰ ਤਿਆਗ ਕੇ ਆ ਗਏ। ਘਰ ਗ੍ਰਸਤੀ ਤਿਆਗਣ ਨਾਲ ਕਦੇ ਪ੍ਰਮਾਤਮਾ ਥੋੜਾ ਮਿਲਦਾ ਹੈ। ਆਪਣੇ ਬੁੱਢੇ ਮਾਤਾ ਪਿਤਾ ਨੂੰ ਤਿਆਗ ਆਏ, ਬੱਚਿਆਂ ਨੂੰ ਤਿਆਗ ਆਏ, ਤੇ ਇਹਦੇ ਨਾਲ ਥੋੜਾ ਰੱਬ ਮਿਲ ਜਾਣਾ ਤੁਹਾਨੂੰ। ਉਹ ਕਹਿੰਦੇ ਫਿਰ ਤੁਸੀਂ ਦੱਸੋ, ਜੇ ਤਿਆਗਣ ਨਾਲ ਜੋਗੀ ਨਹੀਂ ਬਣਿਆ ਜਾਂਦਾ ਤੇ ਫਿਰ ਕਿਸ ਚੀਜ਼ ਨਾਲ ਜੋਗੀ ਬਣਿਆ ਜਾਂਦਾ? ਤਿਆਗ ਤਾਂ ਸਭ ਤੋਂ ਵੱਡਾ ਹੈ ਜੀ, ਜੋਗੀ ਦੀ ਨਿਸ਼ਾਨੀ ਹੈ ਤਿਆਗ। ਸਾਹਿਬ ਕਹਿੰਦੇ ਨਹੀਂ, ਇਹ ਤੁਹਾਡਾ ਭਰਮ ਹੈ। ਜੋਗ ਨ ਖਿੰਤਾ, ਜੋਗ ਨ ਡੰਡੈ, ਜੋਗ ਨ ਭਸਮ ਚੜਾਈਐ, ਜੋਗ ਨ ਮੁੰਦੀ ਮੂੰਡ ਮੰਡਾਇਆ, ਜੋਗ ਨ ਸਿੰਘੀ ਵਾਈਐ, ਅੰਜਨ ਮਾਹੇ ਨਿਰੰਜਨ ਰਹੀਐ, ਜੋਗ ਜੁਗਤ ਇਵ ਪਾਈਐ, ਗੱਲੀ ਜੋਗ ਨ ਹੋਈ, ਏਕ ਦ੍ਰਿਸ਼ਟ ਕਰ ਸਮਸਰ ਜਾਣੈ, ਜੋਗੀ ਕਹੀਐ ਸੋਈ। ਥੋੜੇ ਜਿਹੇ ਅਰਥ ਕਰ ਦੇਣਾ। ਪਹਿਲਾਂ ਸਾਹਿਬ ਜੀ ਨੇ ਉਹ ਗਿਣਾਇਆ ਜੋ ਉਹ ਸਾਂਭੀ ਬੈਠੇ ਸਨ, ਖਿੰਤਾ ਗੋਦੜੀ ਜਿੰਦੇ ਚ ਘਰਾਂ ਚੋਂ ਮੰਗ ਕੇ ਸਭ ਪਾਉਂਦੇ ਸਨ, ਡੰਡਾ ਉਹਨਾਂ ਕੋਲ ਸੀ।
ਭਸਮ ਲਾਈ ਹੋਈ ਸੀ। ਸਾਹਿਬ ਕਹਿੰਦੇ ਜੋਗੀਆਂ ਦੀ ਨਿਸ਼ਾਨੀ ਥੋੜਾ ਹੈ, ਐਵੇਂ ਜੋਗੀ ਥੋੜਾ ਬਣਿਆ ਜਾਂਦਾ। ਗੱਲੀ ਜੋਗ ਨਾ ਹੋਈ, ਗੱਲਾਂ ਨਾਲ ਜੋਗੀ ਥੋੜਾ ਬਣਿਆ ਜਾਂਦਾ ਹੈ। ਏਕ ਦ੍ਰਿਸ਼ਟ ਕਰ ਸਮਸਰ ਦਾ ਭਾਵ ਬਰਾਬਰ। ਏਕ ਦ੍ਰਿਸ਼ਟ ਕਰ ਸਮਸਰ ਜਾਣੈ ਜੋਗੀ ਕਹੀਐ ਸੋਈ। ਜਿਹੜਾ ਸਾਰਿਆਂ ਨੂੰ ਇੱਕ ਬਰਾਬਰ ਸਮਝਦਾ ਹੈ, ਉਹ ਅਸਲ ਵਿੱਚ ਜੋਗੀ ਹੈ। ਜਿਹੜਾ ਸਾਰਿਆਂ 'ਚ ਕੋਈ ਭੇਦ ਭਾਵ ਨਹੀਂ ਰੱਖਦਾ, ਕੋਈ ਊਚ ਨੀਚ ਦੀ ਜਾਤ ਪਾਤ ਨਹੀਂ, ਕੋਈ ਵਿਤਕਰਾ ਨਹੀਂ, ਸਾਹਿਬ ਕਹਿੰਦੇ ਉਹ ਜੋਗੀ ਹੈ। ਇਹ ਭਸਮ ਲਾਣ ਨਾਲ, ਡੰਡਾ ਰੱਖਣ ਨਾਲ, ਇਹ ਸਿੰਘੀ ਰੱਖਣ ਦੇ ਨਾਲ ਜਾਂ ਕੰਨਾਂ 'ਚ ਮੁੰਦਰਾਂ ਪਾਉਣ ਦੇ ਨਾਲ ਜੋਗੀ ਨਹੀਂ ਬਣਿਆ ਜਾਂਦਾ। ਅਸਲ ਜੋਗੀ ਤਾਂ ਮਨੁੱਖ ਅੰਦਰੋਂ ਹੈ। ਜੇ ਤਿਆਗਣਾ ਤਾਂ ਸਾਹਿਬ ਕਹਿੰਦੇ ਅੰਦਰ ਬੈਠਾ ਉਹ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹਨਾਂ ਨੂੰ ਤਿਆਗ। ਘਰ ਗ੍ਰਸਤੀ ਕਿਉਂ ਤਿਆਗੀ ਬੈਠਾ? ਅੰਜਨ ਮਾਹੇ ਨਿਰੰਜਨ ਰਹੀਐ। ਮਾਇਆ ਵਿੱਚ ਰਹਿੰਦਿਆਂ ਹੋਇਆਂ ਵੀ ਮਾਇਆ ਦੀ ਕਾਲਕ ਤੋਂ ਰਹਿਤ ਰਹਿਣਾ, ਇਹੀਓ ਤਾਂ ਪ੍ਰੀਖਿਆ ਜੀ ਸਭ ਤੋਂ ਵੱਡੀ। ਤੇ ਇਹਦੇ ਤੋਂ ਭੱਜ ਕੇ ਤੇ ਕਹਿੰਦੇ ਨਹੀਂ, ਇਹ ਗੱਲਾਂ ਨਾਲ ਜੋਗ ਨਹੀਂ। ਮੈਂ ਜਿਹੜਾ ਸ਼ਬਦ ਆਪ ਜੀ ਨਾਲ ਸਾਂਝਾ ਕਰਨਾ ਹੈ, ਹੁਣ ਗੁਰੂ ਨਾਨਕ ਪਾਤਸ਼ਾਹ ਜੀ ਨੇ ਉਹ ਰਸਤੇ ਬੰਦ ਕੀਤੇ ਸਨ ਜੀ ਜਿਨ੍ਹਾਂ ਉੱਤੇ ਭਰਮ ਸੀ। ਇਹ ਸਮਝ ਲਓ ਵੀ ਭਰਮਾਂ ਤੋਂ ਬਾਹਰ ਕੱਢਿਆ ਗੁਰੂ ਸਾਹਿਬ ਜੀ ਨੇ ਸਾਨੂੰ, ਇਹ ਕਰਮ ਕਾਂਡਾਂ ਤੋਂ ਬਾਹਰ ਕੱਢਿਆ। ਪਾਠ ਪੜਿਓ ਅਰ ਵੇਦ ਵਿਚਾਰਿਓ, ਨਿਵਲ ਭੁਯੰਗਮ ਸਾਧੇ। ਧਾਰਮਿਕ ਗ੍ਰੰਥ ਬਹੁਤ ਪੜ੍ਹ ਲਏ, ਸਮਾਧੀਆਂ ਲਾ ਲਈਆਂ, ਆਸਣ ਵੀ ਬੜੇ ਕਰ ਲਏ ਜੀ, ਨਿਵਲ ਭੁਯੰਗਮ ਸਾਧੇ, ਬੜੇ ਸਾਧੇ। ਪੰਚ ਜਨਾਂ ਸਿਉ ਸੰਗ ਨਾ ਛੁਟਕਿਓ। ਅਸਲ ਖੇਡ ਤਾਂ ਇੱਥੇ ਹੈ ਜੀ, ਅਸਲ ਖੇਡ ਤਾਂ ਪੰਜ ਵਿਕਾਰਾਂ ਦੀ ਹੈ ਜੀ। ਸਾਹਿਬ ਜੀ ਕਹਿੰਦੇ ਪਾਠ ਵੀ ਬੜਾ ਪੜ੍ਹਿਆ, ਧਾਰਮਿਕ ਗ੍ਰੰਥ ਵੀ ਪੜ੍ਹੇ, ਪੰਜ ਵਿਕਾਰਾਂ ਤੋਂ ਤਾਂ ਖੇੜਾ ਛੁੱਟਿਆ ਨਹੀਂ ਤੇਰਾ। ਅਧਿਕ ਅਹੰਗ ਬੁੱਧ ਵਾਧੇ, ਹੰਕਾਰ ਹੋਰ ਵੱਧਦਾ ਗਿਆ ਵੀ ਮੈਂ ਇੰਨੇ ਧਾਰਮਿਕ ਗ੍ਰੰਥ ਪੜ੍ਹੇ ਨੇ, ਇੰਨਾ ਸਾਧਨਾ ਕੀਤੀ ਹੈ, ਤਪ ਕੀਤਾ। ਸਾਹਿਬ ਜੀ ਕਹਿੰਦੇ ਹੰਕਾਰ ਤੋਂ ਤਾਂ ਖੇੜਾ ਛੁੱਟਿਆ ਨਹੀਂ ਤੇਰਾ ਜੇ, ਤੂੰ ਕਿਹੜੇ ਰੱਬ ਪਾਉਣ ਦੀ ਗੱਲ ਕਰਦਾ ਹੈ? ਪਾਠ ਤਾਂ ਬਹੁਤ ਪੜ੍ਹ ਲਿਆ, ਅੰਦਰ ਨਹੀਂ ਝਾਤੀ ਮਾਰੀ। ਸਾਰੀ ਗੱਲ ਤਾਂ ਅੰਦਰ ਦੀ ਹੈ ਜੀ। ਹੁਣ ਪਾਠ ਬਹੁਤ ਕੀਤੇ, ਬੜੇ ਪਾਠ ਕੀਤੇ, ਨਿਰੰਤਰ ਕੀਤੇ, ਸਹਿਜ ਪਾਠ ਵੀ ਕੀਤੇ, ਜਿਸ ਸਾਹਿਬ ਜੀ ਕਹਿੰਦੇ ਪੰਚ ਜਨਾਂ ਸਿਓ ਸੰਗ ਨਾ ਛੁਟਕਿਓ, ਜੇ ਪੰਜ ਵਿਕਾਰਾਂ ਤੋਂ ਸੰਗ ਨਹੀਂ ਛੁਟਕਿਆ ਫਿਰ ਯਾਦ ਰੱਖੀ ਪਿਆਰੇ, ਇਨ ਬਿਦ ਮਿਲਨ ਨਾ ਜਾਈ, ਨਹੀਂ ਮਿਲਿਆ ਜਾਣਾ। ਇਸ ਤਰੀਕੇ ਨਾਲ ਥੋੜਾ ਮਿਲਿਆ ਜਾਣਾ ਹੈ। ਅੰਦਰ ਤਾਂ ਖੋਜ ਕਰ। ਠੀਕ ਹੈ, ਤੂੰ ਜਪਜੀ ਸਾਹਿਬ ਪੜ੍ਹਿਆ ਹੈ, ਜਾਪ ਸਾਹਿਬ ਪੜ੍ਹਿਆ ਹੈ, ਚੌਪਈ ਸਾਹਿਬ ਪੜ੍ਹਿਆ ਹੈ, ਅੰਦਰ ਤਾਂ ਖੋਜ ਕਰ ਕਿ ਮੇਰਾ ਮਨ ਬਦਲਿਆ ਕਿ ਨਹੀਂ ਬਦਲਿਆ। ਅੰਦਰ ਤਾਂ ਖੋਜ ਹੀ ਨਹੀਂ ਕਰਦਾ ਮਨੁੱਖ ਵੀ ਮੈਂ ਆਪਣੇ ਆਪ ਨੂੰ ਕਿੰਨਾ ਕੁ ਬਦਲਿਆ। ਪਾਠ ਕਰਨ ਤੋਂ ਬਾਅਦ ਕੀ ਅੰਦਰ ਦੀ ਬੁਰਿਆਈ ਖਤਮ ਹੋ ਗਈ ਮੇਰੇ? ਬੰਦੇ ਖੋਜ ਦਿਲ ਹਰ ਰੋਜ਼, ਇਹਨੂੰ ਖੋਜੋ ਤਾਂ ਸਹੀ ਪਹਿਲਾਂ। ਇੱਥੋਂ ਤੱਕ ਨਹੀਂ ਸੀਮਤ ਰਹਿਣਾ ਨਾ। ਠੀਕ ਹੈ ਜੀ, ਅਸੀਂ ਪਾਠ ਪੜ੍ਹੇ, ਪਾਠ ਬਾਣੀ ਪੜ੍ਹਨਾ ਹੀ ਮਾੜੀ ਗੱਲ ਨਹੀਂ ਹੈ, ਰੱਜ ਰੱਜ ਕੇ ਪੜ੍ਹੀਏ ਜੀ ਅਸੀਂ, ਮਨ ਦੀ ਖੋਜ ਤਾਂ ਕਰੀਏ। ਗੁਰਬਾਣੀ ਕਿਹਨੂੰ ਸੰਬੋਧਨ ਹੈ ਜੀ? ਮਨ ਨੂੰ ਤਾਂ ਸੰਬੋਧਨ ਹੈ ਸਾਰੀ ਗੁਰਬਾਣੀ, ਮਨ ਨੂੰ ਸੰਬੋਧਨ ਕਰ ਰਹੀ ਹੈ ਜੀ, ਤੇ ਮਨ ਦੀ ਤਾਂ ਖੋਜ ਹੀ ਨਹੀਂ ਕੀਤੀ ਅਸੀਂ। ਜੇ ਪਾਠ ਪੜ੍ਹਨ ਤੋਂ ਬਾਅਦ ਵੀ ਕੋਈ ਤਬਦੀਲੀ ਨਹੀਂ ਤਾਂ ਪਿਆਰੇ ਇਨ ਬਿਦ ਮਿਲਨ ਨਾ ਜਾਈ। ਮੈਂ ਕੀਏ ਕਰਮ ਅਨੇਕਾ, ਹਾਰ ਪਰਿਓ ਸੁਆਮੀ ਕੇ ਦੁਆਰੇ, ਦੀਜੈ ਬੁੱਧ ਵਿਵੇਕਾ। ਵਿਵੇਕਾ, ਬੁੱਧ ਦਾ ਭਾਵ ਮਤ, ਵਿਵੇਕ ਦਾ ਭਾਵ ਉਹ ਮਤ ਦਿਓ ਜਿਹੜਾ ਮੈਂ ਸੱਚ ਤੇ ਝੂਠ ਦੀ ਪਹਿਚਾਣ ਕਰ ਸਕਾਂ, ਚੰਗੇ ਤੇ ਮਾੜੇ ਦੀ ਪਹਿਚਾਣ ਕਰ ਸਕਾਂ, ਉਹ ਮਤ ਦਿਓ ਤਾਂ ਕਿ ਫਿਰ ਮੈਂ ਮਾੜਾ ਰਸਤਾ ਨਾ ਚੁਣਾ ਨਾ। ਹੁਣ ਇਸ ਗੱਲ ਦੀ ਤਾਂ ਖੋਜ ਨਹੀਂ ਕਰ ਰਿਹਾ ਮਨੁੱਖ। ਜੇ ਇਸ ਗੱਲ ਦੀ ਖੋਜ ਹੀ ਨਹੀਂ ਹੈ ਫਿਰ ਸਾਹਿਬ ਕਹਿੰਦੇ ਕਿਵੇਂ ਮਿਲੇਗਾ ਉਹ? ਮੌਨ ਭਿਓ ਕਰ ਪਾਤੀ ਰਹਿਓ, ਨਗਨ ਫਿਰਿਓ ਬਨ ਮਾਹੀ। ਮੌਨ ਰੱਖ ਲਿਆ, ਕਰਪਾਤੀ ਦਾ ਭਾਵ ਕੋਈ ਭਾਂਡਾ ਨਹੀਂ ਵਰਤਿਆ, ਚੁੱਪ ਕਰਕੇ ਬੈਠ ਗਿਆ। ਜਿਹਨੂੰ ਜਪਜੀ ਸਾਹਿਬ ਚ ਵੀ ਆਖਿਆ ਸਾਹਿਬ ਜੀ ਨੇ, ਚੁੱਪੈ ਚੁੱਪ ਨ ਹੋਵਈ ਜੇ ਲਾਏ ਰਹਾ ਲਿਵ ਤਾਰ। ਸਾਹਿਬ ਕਹਿੰਦੇ ਮੁਖ ਤਾਂ ਬੰਦ ਕਰ ਲਿਆ, ਚੁੱਪ ਕਰਾ ਲਿਆ, ਮਨ ਵੀ ਤਾਂ ਚੁੱਪ ਕਰਾ। ਮਨ ਤਾਂ ਅੰਦਰ ਇੰਨਾ ਰੌਲਾ ਪਾਈ ਜਾਂਦਾ ਹੈ, ਸਾਰੀ ਖੇਡ ਹੀ ਮਨ ਦੀ ਤੇ ਮਨ ਤੇ ਇੰਨਾ ਰੌਲਾ ਪਾਈ ਜਾਂਦਾ ਹੈ। ਮੁਖ ਚੁੱਪ ਕਰਾ ਲਿਆ, ਮੌਨ ਸਾਧ ਲਿਆ, ਮਨ ਨੂੰ ਨਹੀਂ ਸਾਧਿਆ। ਮਨ ਤਾਂ ਅਜੇ ਵੀ ਕਦੇ ਕਾਮ ਵਾਲੇ ਪਾਸੇ, ਕਦੇ ਕ੍ਰੋਧ ਵਾਲੇ ਪਾਸੇ, ਕਦੇ ਹੰਕਾਰ ਵਾਲੇ ਪਾਸੇ ਜਾ ਰਿਹਾ ਹੈ। ਜੇ ਇਹ ਹੈ ਫਿਰ ਪਿਆਰੇ ਇਨ ਬਿਦ ਮਿਲਨ ਨਾ ਜਾਏ, ਨਹੀਂ ਮਿਲਿਆ ਜਾਣਾ ਜੀ।
ਨਹੀਂ ਪ੍ਰਾਪਤ ਹੋਣਾ। ਮੌਨ ਭਿਓ ਕਿਰਪਾਤੀ ਰਹਿਓ, ਨਗਨ ਫਿਰਿਓ ਬਨ ਮਾਹੀ, ਜੰਗਲਾਂ 'ਚ ਨਗਨ ਰੂਪ 'ਚ ਚਲਾ ਜਾ ਚਾਹੇ, ਫਿਰ ਵੀ ਨਹੀਂ ਪ੍ਰਾਪਤ ਹੋਣਾ। ਤੇ ਇਹਦੇ ਪ੍ਰਤੀ ਨਾ ਬਾਬਾ ਕਬੀਰ ਜੀ ਨੇ ਇੱਕ ਬੜਾ ਪਿਆਰਾ ਸ਼ਬਦ ਬਖਸ਼ਿਸ਼ ਕੀਤਾ ਹੈ। ਨਗਨ ਫਿਰਤ ਜੋ ਪਾਈਐ ਜੋਗ, ਬਨ ਕਾ ਮਿਰਗ ਮੁਕਤ ਸਭ ਹੋਗ। ਕਹਿੰਦੇ ਦੱਸੋ, ਜੇ ਨਗਨ ਰੂਪ ਚ ਰਹਿਣ ਨਾਲ ਰੱਬ ਮਿਲਦਾ ਹੈ ਤਾਂ ਜੰਗਲਾਂ ਦੇ ਸਾਰੇ ਪਸ਼ੂਆਂ ਨੂੰ ਮਿਲ ਜਾਣਾ ਚਾਹੀਦਾ ਸੀ। ਉਹਨਾਂ ਨੇ ਕਿਹੜੇ ਕੱਪੜੇ ਪਾਏ ਨੇ? ਕਹਿੰਦੇ ਉਹਨਾਂ ਨੂੰ ਫਿਰ ਪ੍ਰਾਪਤ ਹੋ ਜਾਣਾ ਚਾਹੀਦਾ। ਕਿਆ ਨਾਗੇ ਕਿਆ ਬਾਂਧੇ ਚਾਮ, ਜਬ ਨਹੀਂ ਚੀਨਸ ਆਤਮ ਰਾਮ। ਕਹਿੰਦੇ ਪਾਇਆ ਪਹਿਰਾਵਾ ਨਹੀਂ ਪਹਿਰਾ ਪਾਇਆ, ਪਰ ਗੱਲ ਤਾਂ ਅੰਦਰ ਦੀ ਹੈ ਵੀ ਅੰਦਰ ਵਸਦਾ ਪਿਆ ਕਿ ਨਹੀਂ ਤੇਰੇ ਨਾਮ। ਮੂੰਡ ਮੁੰਡਾਏ ਜੋ ਸਿੱਧ ਪਾਈ, ਜੇ ਕੇਸ ਉਤਾਰਨ ਦੇ ਨਾਲ, ਗੰਜੇ ਹੋਣ ਦੇ ਨਾਲ ਰੱਬ ਮਿਲਦਾ ਹੈ, ਮੁਕਤੀ ਭੇਡ ਨਾ ਗਈਆ ਕਾਈ। ਕਹਿੰਦੇ ਫਿਰ ਭੇਡਾਂ ਨੂੰ ਕਿਉਂ ਨਹੀਂ ਮੁਕਤੀ ਮਿਲੀ, ਉਹਨਾਂ ਨੂੰ ਪ੍ਰਾਪਤ ਕਿਉਂ ਨਹੀਂ? ਬਿੰਦ ਰਾਖ ਜੋ ਤਰੀਐ ਭਾਈ ਖੁਸਰੈ, ਕਿਉਂ ਨਾ ਪਰਮਗਤ ਪਾਈ। ਜੇ ਘਰ ਗ੍ਰਸਤੀ ਛੱਡਣ ਦੇ ਨਾਲ, ਜੇ ਕਿ ਮਨੁੱਖ ਆਖਦਾ ਜੀ ਘਰ ਗ੍ਰਸਤੀ ਨਹੀਂ ਹੋਣਾ, ਆਨੰਦ ਕਾਰਜਾਂ ਵਾਲੇ ਪਾਸੇ ਨਹੀਂ ਜਾਣਾ, ਇਹ ਸਭ ਤੋਂ ਵੱਡਾ ਸੰਕਟ ਹੈ, ਰੁਕਾਵਟ ਹੈ। ਕਬੀਰ ਜੀ ਕਹਿੰਦੇ ਫਿਰ ਖੁਸਰੇ ਨੇ ਪਰਮਗਤ ਕਿਉਂ ਨਹੀਂ ਪਾਈ? ਹੁਣ ਬਾਬਾ ਕਬੀਰ ਸਾਹਿਬ ਜੀ ਨੇ ਜਵਾਬ ਨਾਲ ਦੀ ਨਾਲ ਦਿੱਤਾ ਹੈ। ਕਹੋ ਕਬੀਰ ਸੁਨੋ ਨਰ ਭਾਈ, ਰਾਮ ਨਾਮ ਬਿਨ ਕਿਨ ਗਤ ਪਾਈ। ਨੇ ਦੱਸੋ, ਪ੍ਰਮਾਤਮਾ ਤੋਂ ਬਗੈਰ ਕਿਸੇ ਨੇ ਮੁਕਤੀ ਨਹੀਂ ਪਾਈ। ਅੱਜ ਜਿੰਨਾ ਕੁਝ ਵੀ ਕਰਦੇ, ਜੰਗਲਾਂ 'ਚ ਚਲੇ ਜਾਣਾ, ਨਗਨ ਰੂਪ 'ਚ ਹੋ ਜਾਣਾ, ਸਭ ਪਖੰਡ ਹੈ। ਇਹਦੇ ਬਦਲੇ ਫਿਰ ਸਾਹਿਬ ਕੀ ਕਹਿੰਦੇ? ਪਿਆਰੇ ਇਨ ਬਿਦ ਮਿਲਨ ਨਾ ਜਾਈ। ਕਿੰਨੇ ਮਰਜ਼ੀ ਕਰਮ ਕਰ ਲੈ, ਇਸ ਤਰੀਕੇ ਨਾਲ ਉਹ ਮਿਲਣਾ ਹੀ ਨਹੀਂ ਹੈ। ਮਿਲਣਾ ਕਿਵੇਂ? ਗੁਰਪੂਰੈ ਚਰਨੀ ਲਾਇਆ, ਹਰ ਸੰਗ ਸਹਾਈ ਪਾਇਆ। ਜਦੋਂ ਮਨੁੱਖ ਪੂਰੇ ਗੁਰੂ ਦੇ ਚਰਨਾਂ ਨਾਲ ਜੁੜ ਜਾਏਗਾ, ਤੇਰੇ ਅੰਦਰ ਬੈਠਾ ਜਿਹੜਾ ਸਹਾਈ ਹੈ ਉਹ ਤੈਨੂੰ ਪ੍ਰਾਪਤ ਹੋ ਜਾਏਗਾ, ਮਿਲ ਜਾਏਗਾ। ਨਹੀਂ ਆਖਿਆ ਗੁਰੂ ਨਾਨਕ ਪਾਤਸ਼ਾਹ ਜੀ ਨੇ ਘਰ ਬਾਰ ਤਿਆਗ ਦਿਓ, ਤੁਸੀਂ ਜੰਗਲਾਂ 'ਚ ਚਲੇ ਜਾਓ, ਸਮਾਧੀਆਂ ਲਾ ਲਵੋ ਕਿੱਥੇ ਬੈਠ ਕੇ, ਫਿਰ ਰੱਬ ਮਿਲੇਗਾ। ਸਾਹਿਬ ਕਹਿੰਦੇ ਨਹੀਂ। ਊਠਤ ਬੈਠਤ ਸੋਵਤ ਧਿਆਈਐ, ਮਾਰਗ ਚਲਤੇ ਹਰੇ ਹਰ ਗਾਈਐ। ਉੱਠਦਿਆਂ ਬੈਠਦਿਆਂ, ਗੱਲ ਤਾਂ ਮਨ ਨੂੰ ਜੋੜਨ ਦੀ ਹੈ ਜੀ।
ਚਲਦਿਆਂ ਫਿਰਦਿਆਂ ਕਾਰਜ ਕਰਦਿਆਂ ਹੋਇਆਂ ਵੀ ਤੁਸੀਂ ਧਿਆਓ, ਪਰ ਮਨ ਤੁਹਾਡਾ ਜੁੜਿਆ ਹੋਣਾ ਚਾਹੀਦਾ। ਸਾਰੀ ਖੇਡ ਮਨ ਤੇ ਰੁਕੇਗੀ ਜੀ ਆ ਕੇ। ਜਦੋਂ ਮਨ ਜੁੜ ਗਿਆ ਸਾਡਾ, ਮਨ ਨਾਮ ਨਾਲ ਜੁੜ ਗਿਆ, ਬੰਦਗੀ ਨਾਲ, ਫਿਰ ਸਭ ਪ੍ਰਾਪਤ ਹੋ ਗਿਆ, ਫਿਰ ਉਹਨੇ ਮਿਲ ਜਾਣਾ। ਇਸ ਲਈ ਗੁਰੂ ਨਾਨਕ ਪਾਤਸ਼ਾਹ ਜੀ ਨੇ ਇਹ ਗੱਲ ਸਮਝਾਈ ਹੈ ਜੀ ਵੀ ਜੀਵਨ ਦੇ ਅੰਦਰ ਨਾਮ ਦਾ ਹੋਣਾ ਬੜਾ ਜ਼ਰੂਰੀ ਹੈ, ਕਿਉਂਕਿ ਨਾਮ ਨੇ ਸਾਨੂੰ ਅੰਦਰੋਂ ਸਵਾਰਨਾ ਹੈ। ਜੇ ਨਾਮ ਨਹੀਂ ਤਾਂ ਮਾਫ ਕਰਿਓ ਮੈਂ ਸ਼ਬਦ ਵਰਤ ਰਿਹਾ, ਮਨੁੱਖ ਲੱਖਾਂ ਨੇਕੀਆਂ ਚੰਗਿਆਈਆਂ ਕਰੇ, ਹੰਕਾਰ ਫੁੱਟ ਪੈਂਦਾ ਹੈ। ਜੇ ਹੰਕਾਰ ਫੁੱਟ ਗਿਆ ਸਭ ਵਿਅਰਥ ਚਲਾ ਗਿਆ। ਜੇ ਹੰਕਾਰ ਆ ਗਿਆ, ਹੰਕਾਰ ਨੂੰ ਤਾਂ ਕੰਟਰੋਲ ਕਰਨਾ ਨਾਮ ਨੇ, ਬੰਦਗੀ ਨੇ, ਤੇ ਬੰਦਗੀ ਹੈ ਹੀ ਨਹੀਂ, ਨਾਮ ਜਪਿਆ ਹੀ ਨਹੀਂ, ਗੁਰਬਾਣੀ ਨਾਲ ਤਾਂ ਜੁੜਿਆ ਹੀ ਨਹੀਂ, ਕਿਉਂਕਿ ਨਾਮ ਜਪਿਆ ਹੀ ਹਉਮੈ ਦੂਰ ਹੋਣੀ ਹੈ ਜੀ। ਇਸ ਲਈ ਗੁਰੂ ਨਾਨਕ ਪਾਤਸ਼ਾਹ ਜੀ ਨੇ ਇਹ ਗੱਲ ਸਮਝਾ ਦਿੱਤੀ, ਲੱਖ ਨੇਕੀਆਂ ਚੰਗਿਆਈਆਂ ਲੱਖ ਪੁੰਨਾ ਪਰਵਾਨ। ਮੈਂ ਫਿਰ ਸ਼ਬਦ ਸਾਂਝਾ ਕਰ ਰਿਹਾ ਆਪ ਜੀ ਨਾਲ। ਲੱਖ ਤਪ ਉੱਪਰ ਤੀਰਥਾਂ, ਤੀਰਥਾਂ ਦੇ ਉੱਤੇ ਲੱਖਾਂ ਵਾਰੀ ਤਪ ਕਰਿਆ। ਸਹਿਜ ਜੋਗ ਬੇਬਾਨ, ਜੰਗਲਾਂ 'ਚ ਜਾ ਕੇ ਸਮਾਧੀ ਲਾ ਲੈ ਪਾਵੇ। ਲੱਖ ਸੁਰਤਨ ਸੰਗਰਾਮ ਰਣ ਮੈਂ ਛੂਟੈ ਪਰਾਨ, ਰਣ ਦੇ ਵਿੱਚ ਸੂਰਮਾ ਹੋਵੇ ਤੂੰ ਤੇ ਰਣ ਦੇ ਵਿੱਚ ਵੀ ਤੂੰ ਸ਼ਹੀਦ ਹੋ ਜਾਵੇ, ਮਾਰਿਆ ਜਾਵੇ। ਲੱਖ ਸੁਰਤੀ ਲੱਖ ਗਿਆਨ ਧਿਆਨ, ਚਲੋ ਮਾਫ ਕਰਿਓ ਸ਼ਹੀਦ ਸ਼ਬਦ ਨਹੀਂ ਵਰਤਣਾ ਚਾਹੀਦਾ ਸੀ, ਕਿਉਂਕਿ ਸ਼ਹੀਦ ਉਹੀ ਹੁੰਦੇ ਜਿਹੜੇ ਇਬਾਦਤ ਨਾਲ ਜੁੜਦੇ ਨੇ, ਉਹਨਾਂ ਨੂੰ ਸ਼ਹੀਦ ਕਿਹਾ ਜਾਂਦਾ ਹੈ। ਸਾਹਿਬ ਜੀ ਕਹਿੰਦੇ ਤੂੰ ਸੂਰਮਾ ਅਖਵਾਉਂਦਾ ਹੋਵੇ ਤੇ ਰਣ ਦੇ ਵਿੱਚ ਮਾਰਿਆ ਜਾਵੇਂ, ਪਰ ਇਹ ਨਹੀਂ ਵੀ ਤੂੰ ਪ੍ਰਵਾਨ ਹੋ ਜਾਏਗਾ। ਲੱਖ ਸੁਰਤੀ ਲੱਖ ਗਿਆਨ ਧਿਆਨ, ਤਰੀਕੇ ਜੀ ਸੁਰਤ ਜੋੜਨ ਦੇ ਲੱਖਾਂ ਵਰਤਦਾ ਹੋਵੇ, ਗਿਆਨ ਦੀ ਚਰਚਾ ਕੀਤੀ ਹੋਵੇ ਉਹਨੇ ਬਹੁਤ, ਪੜ੍ਹੀ ਹੈ ਪਾਠ ਪੁਰਾਣ, ਪੁਰਾਣ ਵੀ ਪੜ੍ਹੇ ਹੋਣ, ਧਾਰਮਿਕ ਪੁਸਤਕਾਂ ਧਾਰਮਿਕ ਗ੍ਰੰਥ ਪੜ੍ਹੇ ਹੋਣ। ਜਿਨ ਕਰਤੈ ਕਰਨਾ ਕੀਆ ਲਿਖਿਆ ਆਵਣ ਜਾਣ, ਜਿਨੇ ਇਹ ਨਿਯਮ ਬਣਾਇਆ ਹੈ, ਸੰਸਾਰ ਨੂੰ ਬਣਾਇਆ ਹੈ ਤੇ ਵਿੱਚ ਨਿਯਮ ਬਣਾਇਆ ਜਨਮ ਤੇ ਮਰਨ ਦਾ, ਪਰ ਉਹ ਕਿਵੇਂ ਪ੍ਰਾਪਤ ਹੋਏਗਾ? ਨਾਨਕ ਮੱਤੀ ਮਤ ਮਿੱਥਿਆ।
ਕਰਮ ਸੱਚਾ ਨਿਸ਼ਾਨ। ਜੇ ਉਹਦੀ ਬਖਸ਼ਿਸ਼ ਨਹੀਂ ਹੈ ਸਾਡੇ ਕੋਲ, ਉਹਦਾ ਨਾਮ ਨਹੀਂ ਹੈ ਸਾਡੇ ਕੋਲ, ਉਹਦੀ ਬੰਦਗੀ ਨਹੀਂ ਸਾਡੇ ਕੋਲ, ਇਸ ਰਸਨਾ ਨਾਲ ਕਦੇ ਉਹਦਾ ਨਾਮ ਜਪਿਆ ਨਹੀਂ, ਬਾਕੀ ਕੀਤੇ ਹੋਏ ਕਰਮ ਮਿੱਥੇ ਨੇ, ਬੇਕਾਰ ਨੇ, ਵਿਅਰਥ ਨੇ। ਉਦੋਂ ਮਿਲੇਗਾ ਜਦੋਂ ਨਾਮ ਨਾਲ ਜੁੜ ਜਾਵਾਂਗੇ, ਬੰਦਗੀ ਨਾਲ ਜੁੜ ਜਾਵਾਂਗੇ। ਹਾਂ, ਜੇ ਸਾਡੇ ਕੋਲ ਨਾਮ ਹੈ, ਬੰਦਗੀ ਹੈ, ਲੱਖਾਂ ਨੇਕੀਆਂ ਚੰਗਿਆਈਆਂ ਵੀ ਪ੍ਰਵਾਨ ਹੋ ਜਾਣਗੀਆਂ ਫਿਰ, ਐਸੀ ਬਾਤ ਨਹੀਂ ਹੈ। ਫਿਰ ਲੱਖਾਂ ਨੇਕੀਆਂ ਚੰਗਿਆਈਆਂ ਵੀ ਪ੍ਰਵਾਨ ਹੋ ਜਾਣਗੀਆਂ, ਪਰ ਨਾਮ ਦਾ ਹੋਣਾ ਬੜਾ ਲਾਜ਼ਮੀ ਹੈ, ਬੰਦਗੀ ਦਾ ਹੋਣਾ ਬੜਾ ਲਾਜ਼ਮੀ ਹੈ, ਨੇਮ ਦਾ ਸਾਡੇ ਜੀਵਨ 'ਚ ਹੋਣਾ ਬੜਾ ਲਾਜ਼ਮੀ ਹੈ। ਇਹ ਜ਼ਰੂਰੀ ਹੈ ਜੀ। ਇਕੱਲਾ ਇਹ ਨਾ ਸੋਚੀਏ ਜੀ ਠੀਕ ਹੈ ਜੀ, ਲੱਖਾਂ ਨੇਕੀਆਂ ਕੀਤੀਆਂ, ਪੁੰਨ ਵੀ ਬੜਾ ਕੀਤਾ ਹੈ ਜੀ, ਤੇ ਅਸੀਂ ਅਸੀਂ ਕਹਤਾ ਵੀ ਠੀਕ ਹੈ ਬਸ ਇਹਦੇ ਨਾਲ ਹੀ ਰੱਬ ਮਿਲ ਜਾਣਾ ਨਾ। ਰੱਬ ਉਦੋਂ ਹੀ ਮਿਲੇਗਾ ਜਦੋਂ ਉਹਦੇ ਨਾਮ ਨਾਲ ਜੁੜਾਂਗੇ, ਉਹਦੇ ਸਿਮਰਨ ਨਾਲ ਜੁੜਾਂਗੇ, ਉਹਦੀ ਬਾਣੀ ਨਾਲ ਜੁੜਾਂਗੇ। ਪ੍ਰਾਪਤ ਉਹਨੇ ਉਦੋਂ ਹੀ ਹੋਣਾ, ਹੋਰ ਤਰੀਕਿਆਂ ਨਾਲ ਨਹੀਂ ਹੋਣਾ। ਬਚਨ ਸਾਂਝਾ ਕੀਤਾ, ਤੀਰਥ ਤਪ ਦਇਆ ਦਤ ਦਾਨ ਜੇ ਕੋ ਪਾਵੈ ਤਿਲ ਕਾ ਮਾਨ। ਉਸ ਤੋਂ ਅੱਗੇ ਪਤਾ ਹੀ ਹੈ, ਬਿਨ ਗੁਣ ਕੀਤੇ ਭਗਤ ਨਾ ਹੋਵੇ। ਬਸ ਉਹਦੇ ਗੁਣਾਂ ਨੂੰ, ਚੰਗੇ ਗੁਣਾਂ ਨੂੰ ਜੀਵਨ 'ਚ ਲੈ ਕੇ ਆਉਣਾ, ਨੇਮ ਨੂੰ ਜੀਵਨ 'ਚ ਲੈ ਕੇ ਆਉਣਾ, ਅੰਮ੍ਰਿਤ ਵੇਲੇ ਨੂੰ ਜੀਵਨ 'ਚ ਲੈ ਕੇ ਆਉਣਾ, ਸਿਮਰਨ ਨੂੰ ਜੀਵਨ 'ਚ ਲੈ ਕੇ ਆਉਣਾ ਹੀ ਭਗਤੀ ਹੈ ਸਭ ਤੋਂ ਵੱਡੀ। ਇਸ ਭਗਤੀ ਦੇ ਨਾਲ ਹੀ ਵਾਹਿਗੁਰੂ ਜੀ ਉਹ ਪ੍ਰਾਪਤ ਹੁੰਦਾ ਹੈ, ਪਾਇਆ ਜਾਂਦਾ। ਇਸ ਲਈ ਸਾਹਿਬ ਜੀ ਨੇ ਸਮਝਾਇਆ, ਨਾਨਕ ਮਤੀ ਮਿਥਿਆ ਕਰਮ ਸੱਚਾ ਨਿਸ਼ਾਨ। ਉਹਦੀ ਬਖਸ਼ਿਸ਼, ਉਹਦੀ ਮਹਿ ਰਹਿਮਤ ਹੈ, ਫਿਰ ਉਹਦੀ ਦਰਗਾਹ 'ਚ ਅਸੀਂ ਕਬੂਲ ਹਾਂ। ਫਿਰ ਅਸੀਂ ਕਬੂਲ ਹੋਵਾਂਗੇ, ਫਿਰ ਲੋਕ ਵੀ ਸਵਰੇਗਾ ਜੀ ਤੇ ਪਰਲੋਕ ਵੀ ਸਵਰ ਜਾਏਗਾ। ਹੋਈਆਂ ਬੇਅੰਤ ਪ੍ਰਕਾਰ ਦੀ ਭੁੱਲਾਂ ਦੀ ਮੁਆਫੀ ਜੀ। ਆਓ ਕੁਝ ਸਮਾਂ ਆਪਾਂ।